ਕੀ ਲੱਗਦਾ ਕੀ ਹੈ ਕਿ ਅਜਿਹਾ ਕਿਹੜੇ ਮਤਭੇਦ ਹੋ ਗਏ ਕਿ ਦੂਰੀ ਬਣ ਬਣ ਗਈ ਕਿ ਇੱਕ ਨਵੀਂ ਯੂਨੀਅਨ ਦਾ ਆਰੰਭ ਹੋ ਗਿਆ?
ਨਵੀਂ ਯੂਨੀਅਨ ਦਾ ਆਰੰਭ, ਹਰਦੀਪ ਜੀ, ਜਿਹੜਾ ਮਜਬੂਰੀ ਸੀ, ਜਿਹੜਾ ਕਰਨਾ ਪਿਆ, ਆਰੋਪ ਬਹੁਤ ਵੱਡੇ ਲੱਗੇ। ਉਹ ਚੀਜ਼ ਸਾਨੂੰ ਵੀ ਬਦਨਾਮੀ ਦਾ ਸ਼ਾਮ- ਸਾਹਮਣਾ ਕਰਨਾ ਪੈਂਦਾ।
ਆਰੋਪਾਂ ਦੀ ਗੱਲ ਮੰਨ ਸਕਦੇ ਹਾਂ, ਜੋ ਉਹਨਾਂ ਦੇ ਕਬੂਤਰਬਾਜ਼ੀ ਦੇ ਆਰੋਪ ਲੱਗੇ ਉਸ ਕਰਕੇ।
ਉਹਦਾ ਕਰਕੇ ਸਾਡੇ ਤੇ ਵੀ ਧੱਬਾ ਲੱਗਦਾ ਹੈ। ਆ ਵੀ ਦੇਖ ਲਈਆਂ ਖਬਰਾਂ, ਟੀਵੀ ਤੇ ਚੱਲੀਆਂ।
ਦੇਖੋ, ਦੂਜੀ ਵਾਰ ਅਹ, ਦੂਜੀ ਵਾਰ ਜੇਲ੍ਹ ਗਏ ਨਾ?
ਹਾਂਜੀ, ਨਹੀਂ, ਪਹਿਲਾਂ ਪਰਚਾ ਹੋਇਆ ਸੀ।
ਪਹਿਲਾਂ ਪਰਚਾ ਹੋਇਆ ਸੀਗਾ।
ਉਹਦੇ ਵਿੱਚ ਜ਼ਮਾਨਤ ਹੋ ਗਈ ਸੀਗੀ, ਦੁਬਾਰਾ ਫਿਰ ਹੋ ਗਿਆ, ਉਹਦੇ ਵਿੱਚ ਹੁਣ ਜੇਲ੍ਹ ਗਏ ਆ।
NNR news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੀਤੇ ਦਿਨੀ ਇੱਕ ਬਹੁਤ ਵੱਡੀ ਖਬਰ ਚਲਾਈ ਸੀ ਔਰ ਬੀਕੇਯੂ ਤੋਤੇਵਾਲ ਦੀ ਖਬਰ ਸੀ, ਜਿਸ ਦੇ ਵਿੱਚ ਇੱਕ ਕਾਰਜਕਾਰੀ ਪ੍ਰਧਾਨ ਲਗਾਇਆ ਸੀ, ਪਰ ਅੱਜ ਇੱਕ ਨਵੀਂ ਯੂਨੀਅਨ ਦਾ ਆਰੰਭ ਹੋ ਚੁੱਕਿਆ ਹੈ। ਬੀਕੇਯੂ ਖਹਿਰਾ, ਯਾਨੀ ਕਿ ਭਾਰਤੀ ਕਿਸਾਨ ਯੂਨੀਅਨ ਖਹਿਰਾ ਦਾ ਆਰੰਭ ਹੋ ਚੁੱਕਿਆ। ਗੱਲਬਾਤ ਸਾਰੀ ਕਰਾਂਗੇ, ਪਹਿਲਾਂ ਇੱਕ ਵਾਰ ਤਸਵੀਰ ਦਿਖਾ ਦਿੰਦੇ ਹਾਂ। ਤਾਂ ਇਸ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਮੈਂਬਰ ਇੱਥੇ ਮੌਜੂਦ ਨੇ, ਤੁਸੀਂ ਤਸਵੀਰ ਦੇਖ ਸਕਦੇ ਹੋ। ਇੱਧਰ ਦੀ ਤੁਸੀਂ ਤਸਵੀਰ ਦੇਖ ਲਓ ਸਾਰੀ, ਔਰ ਉਸ ਤੋਂ ਬਾਅਦ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਕੇਵਲ ਸਿੰਘ ਖਹਿਰਾ ਖਹਿਰਾ ਮੇਰੇ ਨਾਲ ਨੇ, ਪਰ ਤੁਸੀਂ ਕੇਵਲ ਸਿੰਘ ਖਹਿਰਾ ਤੋਂ ਅੰਦਾਜ਼ਾ ਤੁਸੀਂ ਆਪ ਸਮਝ ਗਏ ਹੋਵੋਗੇ ਕਿ ਖਹਿਰਾ ਯੂਨੀਅਨ ਦੇ ਪਿੱਛੇ ਕਿਉਂ ਲੱਗਿਆ ਹੋਇਆ ਹੈ। ਤਾਂ ਸਾਰੀ ਬਾਤ ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਪਹਿਲਾਂ ਮੇਰਾ ਸਵਾਲ ਹੈ ਕਿ ਬੀਤੇ ਦਿਨੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦਾ ਤੁਹਾਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਸੀ, ਪਰ ਅੱਜ ਅਸੀਂ ਜਦੋਂ ਇੱਥੇ ਪਹੁੰਚੇ ਤਾਂ ਭਾਰਤੀ ਕਿਸਾਨ ਯੂਨੀਅਨ ਵਿੱਚ ਖਹਿਰਾ ਲੱਗਿਆ, ਤੁਸੀਂ ਖਹਿਰਾ ਤੁਹਾਡਾ ਪੈਂਦਾ ਹੈ। ਤੇ ਪਹਿਲਾਂ ਕਾਰਜਕਾਰੀ ਪ੍ਰਧਾਨ, ਅੱਜ ਇੱਕ ਜਿੱਦਾਂ ਕਿ ਦੇਖ ਰਹੇ ਕਿ ਇੱਕ ਨਵੀਂ ਯੂਨੀਅਨ ਦਾ ਆਰੰਭ, ਇਹ ਸਰ ਕੋਈ ਗੱਲ ਸਪਸ਼ਟ ਹੀ ਨਹੀਂ ਹੋਈ।
ਪਹਿਲਾਂ ਤਾਂ ਸਾਰੇ ਸੱਜਣਾਂ ਨੂੰ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਅਹਿਮ ਸਵਾਲ ਆ, ਕਾਰਜਕਾਰੀ ਪ੍ਰਧਾਨ ਜਿਹੜਾ ਉਹ ਸਾਡੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਉਹ ਕੋਰ ਕਮੇਟੀ ਦਾ ਫੈਸਲਾ ਸੀਗਾ। ਕੁਝ ਦਿਨ ਲੰਘੇ ਸਾਡੇ ਫੈਸਲਾ ਕੀਤੇ ਤਾਂ ਨਿਊਜ਼ ਲੱਗੀਆਂ। ਉਸ ਤੋਂ ਬਾਅਦ ਸੂਬਾ ਪ੍ਰਧਾਨ ਸੋਗਲ ਜੀ ਮੋਗਾ, ਉਹਨਾਂ ਨੇ ਇਤਰਾਜ਼ ਕੀਤਾ ਕਿ ਇਹ ਇਹਨਾਂ ਨੂੰ ਬਣਾਉਣ ਵਾਲਾ ਕੌਣ ਆ? ਉਹ ਬਣਾਉਣ ਵਾਲੀ ਕਮੇਟੀ ਨੇ ਹੀ ਉਹਨਾਂ ਨੂੰ ਬਣਾਇਆ ਸੀ, ਕਮੇਟੀ ਨੇ ਹੀ ਜਿਹੜਾ ਦੁਬਾਰਾ ਫੈਸਲਾ ਕਰਕੇ ਉਹਨਾਂ ਦੇ ਇਲਜ਼ਾਮ ਲੱਗੇ ਕਬੂਤਰਬਾਜੀ ਦੇ। ਉਸ ਤੋਂ ਬਾਅਦ ਕੋਰ ਕਮੇਟੀ ਨੇ ਫੈਸਲਾ ਲਿਆ।
ਸਰ, ਤੁਸੀਂ ਅੱਜ ਇਹ ਤੁਸੀਂ ਕਬੂਤਰਬਾਜੀ ਦੀ ਗੱਲ ਕੀਤੀ ਹੈ, ਪਰ ਉਹਨਾਂ ਤੇ ਤਾਂ ਲੰਮੇ ਟਾਈਮ ਤੋਂ ਆਰੋਪ ਲੱਗ ਗਏ ਸੀ, ਤਕਰੀਬਨ ਦੂਜੀ ਵਾਰ ਜੇਲ੍ਹ ਜੇਲ੍ਹ ਯਾਤਰਾ ਉਹਨਾਂ ਦੀ, ਔਰ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਦੇ ਆਰੋਪ ਲੱਗੇ ਸੀ। ਤੁਸੀਂ ਉਦੋਂ ਯੂਨੀਅਨ ਦਾ ਆਰੰਭ ਕਿਉਂ ਨਹੀਂ ਕੀਤਾ? ਉਦੋਂ ਤੁਸੀਂ ਉਹਨਾਂ ਦੇ ਨਾਲ ਸੀ। ਇਹ ਵੀ ਤਾਂ ਇੱਕ ਵੱਡਾ ਅਹਿਮ ਸਵਾਲ ਹੈ।
ਇਹ ਜੀ ਤੁਹਾਡਾ ਸਵਾਲ ਬਹੁਤ ਵਧੀਆ, ਪਰ ਸਾਡੇ ਤੇ ਦਬਾਅ ਬਹੁਤ ਜ਼ਿਆਦਾ ਹੈ।
ਦਬਾਅ ਇਸ ਕਰਕੇ ਸਾਨੂੰ ਸਾਨੂੰ ਉਹਨਾਂ ਦੇ ਥੱਲੇ ਚੱਲਣਾ ਪੈਂਦਾ ਹੈ। ਸਾਨੂੰ ਬਹੁਤ ਜ਼ਿਆਦਾ ਜੀ।
ਯੂਨੀਅਨਾਂ ਦੇ ਵਿੱਚ ਵੀ ਦਬਾਅ ਹੁੰਦਾ ਹੀ ਹੈ।
ਸਾਡੇ ਹੁਣ ਸੂਬਾ ਪ੍ਰਧਾਨ ਸੀ, ਸਾਨੂੰ ਉਹਨਾਂ ਦੇ ਪੂਰਨੇ ਤੇ ਚੱਲਣਾ ਪੈਣਾ ਸੀ, ਚਾਹੇ ਉਹ ਝੂਠੇ ਹੀ ਚਾਹੇ ਸੱਚੇ ਹੀ। ਪਰ ਜਦੋਂ ਹੌਲੀ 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 ਸਾਨੂੰ ਪਤਾ ਲੱਗਿਆ ਤੇ ਕੁਛ ਉਹਦੇ ਵਿੱਚੋਂ ਚੀਜ਼ ਹੋਰ ਨਿਕਲੀ ਤੇ ਬਹੁਤ ਲੋਕਾਂ ਨਾਲ ਜਿਹੜੇ ਇਹ ਕੀਤੇ ਹੋਏ ਸੀਗੇ, ਤੁਸੀਂ ਆਪ ਹੀ ਦੇਖ ਲਈਆਂ ਖਬਰਾਂ, ਟੀਵੀ ਤੇ ਚੱਲੀਆਂ।
ਦੇਖੋ, ਤਕਰੀਬਨ ਦੂਜੀ ਵਾਰ ਦੂਜੀ ਵਾਰੀ ਜੇਲ੍ਹ ਗਏ ਨਾ, ਪਹਿਲਾਂ ਪਰਚਾ ਹੋਇਆ ਸੀਗਾ,
ਹਾਂਜੀ, ਨਹੀਂ, ਪਹਿਲਾਂ ਪਰਚਾ ਹੋਇਆ ਸੀ, ਉਹਦੇ ਵਿੱਚ ਜ਼ਮਾਨਤ ਹੋ ਗਈ ਸੀਗੀ, ਦੁਬਾਰਾ ਫਿਰ ਹੋ ਗਿਆ, ਉਹਦੇ ਵਿੱਚ ਹੁਣ ਜੇਲ੍ਹ ਗਏ ਆ ਉਹ।
ਉਹਦੇ ਵਿੱਚ ਹੁਣ ਜੇਲ੍ਹ ਗਏ ਆ।
ਹਾਂਜੀ,
ਤਾਂ ਤੁਸੀਂ ਅੱਜ ਚੱਲ ਗੱਲ ਕਰ ਰਹੇ ਹੋ ਤਾਂ ਕਿੰਨੇ ਕਿੰਨੇ ਪੈਸੇ ਦਾ ਆਰੋਪ ਉਹਨਾਂ ਤੇ ਲੱਗੇ ਸੀਗੇ?
ਇਹ ਤੇ ਦੇਖੋ ਜੀ, ਜਿਹੜੇ ਲਿਸਟ ਮੁਤਾਬਕ ਉਹ ਤਾਂ ਲੱਖਾਂ ਰੁਪਈਏ ਦੀ ਹੈ। ਇਹ ਲਿਸਟ ਦੱਸੀ ਸਾਡੇ ਐਸਕੇਐਮ 'ਚ ਗਈ ਲਿਸਟ ਇਹ ਜਿਹੜੀ
ਲਿਸਟ ਹੈਗੀ ਹੈ ਕੋਲ ਤੁਹਾਡੇ ਕੋਲ? ਆਉਣ ਵਾਲੇ ਟਾਈਮ 'ਚ ਜਨਤਕ ਕਰ ਸਕਦੇ ਹੋ ਤੁਸੀਂ?
ਉਹ ਜੀ ਕੀਤੀ ਹੋਈ ਉੱਥੇ ਐਸਕੇਐਮ 'ਚ ਫਰਮਾਨ ਸਿੰਘ ਸੰਧੂ ਜੀ ਹੋਣਾ ਨੇ, ਉਹ ਸੰਧੂ ਸਾਹਿਬ ਨੇ ਕੀਤੀ ਹੋਈ ਸੀ, ਉਹਨਾਂ ਕੋਲ ਸਾਰਾ ਐਸਕੇਐਮ 'ਚ ਗਈ ਫਰਮਾਨ ਸਿੰਘ ਸੰਧੂ।
ਮੀਡੀਆ ਦੇ ਮੀਡੀਆ ਦੇ ਸਾਹਮਣੇ ਤੁਸੀਂ ਕਰ ਸਕਦੇ ਹੋ? ਫਰਮਾਨ ਸਿੰਘ ਫਰਮਾਨ ਸਿੰਘ ਸੰਧੂ ਫਰਮਾਨ ਸਿੰਘ ਸੰਧੂ ਦੀ ਗੱਲ ਕੀਤੀ, ਉਹਨਾਂ ਦੇ ਨਾਲ ਕੋਈ ਮਤਭੇਦ ਹੋਵੇ ਤੁਹਾਡਾ?
ਨਹੀਂ, ਸਾਡਾ ਉਹਨਾਂ ਨਾਲ ਕੋਈ ਮਤਭੇਦ ਨਹੀਂ। ਇਹਨੂੰ ਗਿੱਲ ਨੂੰ ਲੈ ਕੇ ਸੀਗਾ, ਇਹਨਾਂ ਨਾਲ ਕੋਈ ਇਲਾਕੇ ਦੇ ਵਿੱਚ ਕੋਈ ਹੈ ਹੀ ਰੰਜਿਸ਼ਬਾਜੀ, ਤੇ ਸਾਡਾ ਫਰਮਾਨ ਸਿੰਘ ਸੰਧੂ ਨਾਲ ਕੋਈ ਵੀ ਹੈ ਨਹੀਂ ਮਤਭੇਦ। ਉਹ ਆਪਦੀ ਯੂਨੀਅਨ ਆ, ਸਾਡੀ ਆਪਣੀ ਯੂਨੀਅਨ ਆ।
ਜੋ ਉਹਨਾਂ ਨੇ ਆਡੀਓ ਵਾਇਰਲ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਜਿਸ ਆਡੀਓ ਜਿਹੜੀ ਸੀ ਉਹਨਾਂ ਜੇਲ੍ਹ ਦੇ ਵਿੱਚੋਂ ਕੀਤੀ ਸੀਗੀ, ਉਹ ਗਿਣੀ ਮਿਥੀ ਚਾਲ ਸੀਗੀ। ਕੋਈ ਜਿਹੜੇ ਬੰਦੇ ਵਿੱਚ ਇਦਾਂ ਦੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਉਹਨਾਂ ਨੂੰ ਮਜਬੂਰੀ ਇੰਨਾ ਕਰ ਦਿੱਤਾ ਵੀ ਤੂੰ ਆ ਜਿਹੜੀ ਪਾ ਪਾਈ ਤੇ, ਪਰ ਉਹਦੇ ਵਿੱਚੋਂ ਸਾਨੂੰ ਵੀ ਚਲੋ ਕੋਈ ਕੋਰ ਕਮੇਟੀ ਨੇ ਸਾਡੀ ਨੇ ਜਿਹੜਾ ਦੁਬਾਰਾ ਫਿਰ ਫੈਸਲਾ ਲੈਣਾ ਪਿਆ, ਉਹ ਤੁਹਾਨੂੰ ਆਪ ਖੁਦ ਆਪਦੀ ਜ਼ਬਾਨੀ ਦੱਸਣਗੇ ਉਹ ਫੈਸਲਾ ਜਿਹੜਾ।
ਇੱਕ ਗੱਲ ਹੋਰ ਹੈ ਜੀ, ਦੇਖੋ ਜੀ, ਇੱਕ ਯੂਨੀਅਨ ਨੂੰ ਬੜਾ ਬੰਦਾ ਪਿਆਰ ਕਰਦਾ, ਤੁਸੀਂ ਹੱਥੀਂ ਆਪਣਾ ਜਿੰਨਾ ਉਹਨਾਂ ਦਾ ਯੋਗਦਾਨ ਸੀ ਤੁਹਾਡਾ ਵੀ ਸੀ, ਅੱਜ ਉਸ ਯੂਨੀਅਨ ਤੋਂ ਤੁਸੀਂ ਦੂਰ ਹੋ, ਤਾਂ ਕੀ ਕੀ ਲੱਗਦਾ ਕੀ ਹੈ ਕਿ ਅਜਿਹਾ ਕਿਹੜੇ ਮਤਭੇਦ ਹੋ ਗਏ ਕਿ ਦੂਰੀ ਬਣ ਬਣ ਗਈ ਕਿ ਇੱਕ ਨਵੇਂ ਯੂਨੀਅਨ ਦਾ ਆਰੰਭ ਹੋ ਗਿਆ?
ਨਵੀਂ ਯੂਨੀਅਨ ਦਾ ਨੰਬਰ ਹਰਦੀਪ ਜੀ, ਜਿਹੜਾ ਮਜਬੂਰੀ ਜਿਹੜਾ ਕਰਨਾ ਪਿਆ, ਰੋਬ ਬਹੁਤ ਵੱਡੇ ਲੱਗੇ, ਉਹ ਚੀਜ਼ ਸਾਨੂੰ ਵੀ ਬਦਨਾਮੀ ਦਾ ਸਾਹਮਣਾ ਕਰਨਾ ਪੈਂਦਾ,
ਆਰੋਪਾਂ ਦੀ ਗੱਲ ਮੰਨ ਸਕਦੇ ਹਾਂ ਜੋ ਉਹਨਾਂ ਦੇ ਕਬੂਤਰਬਾਜ਼ੀ ਦੇ ਆਰੋਪ ਲੱਗੇ ਉਸ ਕਰਕੇ
ਉਹਦਾ ਕਰਕੇ ਸਾਡੇ ਤੇ ਵੀ ਧੱਬਾ ਲੱਗਦਾ ਹੈ, ਬਦਨਾਮੀ ਹੁੰਦੀ ਸਾਡੀ ਨਾਲ।
ਉਹਨਾਂ ਦਾ ਕਾਰੋ ਸਿਰਫ ਬੰਦੇ ਬਾਹਰ ਭੇਜਣ ਦਾ ਕੰਮ ਸੀ ਕਿ ਹੋਰ ਵੀ ਕੋਈ ਕਾਰੋਬਾਰ ਕਰਦੇ ਸੀ?
ਨਹੀਂ, ਇਹ ਜਿਹੜਾ ਏਜੰਟੀ ਦਾ ਸੀਗਾ, ਹਾਂਜੀ, ਏਜੰਟੀ ਦਾ ਕੰਮ ਸੀਗਾ, ਦਫ਼ਤਰ ਖੋਲ੍ਹਿਆ ਸੀ ਧਰਮਕੋਟ ਉਹਨਾਂ ਨੇ, ਲੰਮੇ ਸਮੇਂ ਤੋਂ ਕਰਦੇ, ਪਰ ਸਾਨੂੰ ਆਹ ਜਿਹੜਾ ਏਡਾ ਡੂੰਘਾਈ ਤੱਕ ਅਸੀਂ ਉਹਨਾਂ ਤੱਕ ਨਹੀਂ ਵੜ ਸਕੇ।
ਏਜੰਟੀ ਦਾ ਹੀ ਕੰਮ ਸੀਗਾ ਉਹਨਾਂ ਦਾ।
ਅਸੀਂ ਉਹਨਾਂ ਦੇ ਝੰਡੇ ਹੇਠ ਕੰਮ ਕਰਦੇ ਸੀ, ਜਿੱਦਾਂ ਜਿੱਦਾਂ ਸਾਨੂੰ ਸੁਨੇਹੇ ਲਾਉਂਦੇ ਸਾਨੂੰ ਚੱਲਣਾ ਪੈਂਦਾ ਸੀ ਬੋਲਣ ਤੋਂ।
ਦੇਖੋ ਜੀ, ਗੱਲ ਤੁਸੀਂ ਕਰ ਰਹੇ ਹੋ ਆ ਤੁਹਾਡੇ ਬੈਚ ਅੱਜ ਵੀ ਮੈਂ ਕਹਿੰਦਾ ਇਹ ਦਿਖਾ ਦੇਣਾ ਤੁਹਾਨੂੰ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦਾ ਬੈਚ ਲੱਗਿਆ ਹੋਇਆ, ਯੂਨੀਅਨ ਦਾ ਨਵਾਂ ਆਰੰਭ ਹੋ ਚੁੱਕਿਆ।
ਇਹ ਜੀ ਇੱਕ ਜਨਤਕ ਕਰਨਾ ਚਾਹੁੰਦੇ ਅਸੀਂ ਸਾਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਜਿਹੜੀ ਤੋਤੇਵਾਲ ਸੀ, ਉਹਦੇ ਜਿਹੜੇ ਬੈਚ ਆ ਸਾਰੇ ਸੱਜਣਾ ਨੇ ਜਦੋਂ ਤੋਂ ਸਾਡੀ ਮੀਟਿੰਗ, ਪਹਿਲੀ ਮੀਟਿੰਗ ਸਤਾਈ ਅਠਾਈ ਦੀ ਹੋਈ, ਅਠਾਈ ਤਰੀਕ ਦੀ, ਉਸ ਤੋਂ ਬਾਅਦ ਫਿਰ ਉਨੱਤੀ ਨੂੰ ਹੋਈ, ਉਦਣ ਅਸੀਂ ਫੈਸਲਾ ਹੀ ਲੈ ਲਿਆ ਸੀ। ਪਰ ਸਾਡੀ ਜਿਹੜੀ ਕੋਰ ਕਮੇਟੀ ਆ, ਉਹਨਾਂ ਨੇ ਇਹ ਕਰਿਆ ਵੀ ਆਪਾਂ ਇਹਦੇ ਨਾਲ ਝੰਡੇ ਵਰਤੀਏ। ਜਦੋਂ ਆਪਾਂ ਉਹਦੇ ਤੋਂ ਪਾਸੇ ਉਹਨੂੰ ਹਟਾਇਆ ਵਾ ਕੋਰ ਕਮੇਟੀ ਨੇ, ਤੇ ਅਸੀਂ ਚਾਹਿਆ ਕਿ ਅੱਜ ਜਨਤਕ ਕਰਕੇ ਇਹ ਜਿਹੜੇ ਬੈਚ ਆ ਮੁੜ ਕੇ ਸਾਡੇ ਤੇ ਇਹ ਜੀ ਉਤਾਰਤੇ ਜੀ।
ਹੁਣ ਇਹ ਉਤਾਰਾਂ ਲੱਗੇ, ਹੁਣ ਇੱਥੇ ਖਹਿਰਾ ਤੇ ਲੱਗੂਗਾ।
ਹਾਂਜੀ, ਹੁਣ ਭਾਰਤੀ ਕਿਸਾਨ ਯੂਨੀਅਨ ਖਹਿਰਾ, ਇਹ ਹਰਦੀਪ ਜੀ ਦਿਖਾ ਦਿਓ, ਇਹ ਸਾਡੇ ਬੈਚ ਆ, ਇਹੀ ਸਾਡੇ ਝੰਡੇ ਆ। ਉਧਰ ਵੀ ਦਿਖਾ ਦਿਓ, ਕੈਮਰਾਮੈਨ ਨੂੰ ਕਹਾਂਗੇ।
ਹੁਣ ਉਹਨਾਂ ਤੋਂ ਅਲਵਿਦਾ, ਜਾਣੀ ਕਿ ਉਹ ਉਹ ਯੂਨੀਅਨ ਦਾ ਕਿੱਦਾਂ ਇੱਥੋਂ ਖਤਮ ਹੋ ਚੁੱਕੀ ਆ ਤੁਹਾਡੇ ਇਲਾਕੇ 'ਚ ਕਿ ਕਿਤੇ ਹੁਣ ਚੱਲੂਗੀ, ਕੀ ਹੋ ਗਏ?
ਇਹ ਤੋਤੇਵਾਲ ਨੂੰ ਨਹੀਂ ਜੀ, ਇਹ ਇਹ ਤੋਤੇਵਾਲ ਜਿਹੜੀ ਜਲੰਧਰ ਜ਼ਿਲ੍ਹੇ ਚੋਂ ਹੋਰ ਵੀ ਕਾਫੀ ਜ਼ਿਲ੍ਹਿਆਂ ਕੋਲ ਖਤਮ ਹੋ ਚੁੱਕੀ ਆ। ਆਪਣੇ ਜ਼ਿਲ੍ਹੇ ਚੋਂ ਕੰਮ ਕਰਨਾ ਨਹੀਂ ਕਰਨਾ ਇਹ ਉਹਨਾਂ ਦੀ ਮਰਜ਼ੀ ਆ, ਪਰ ਅਸੀਂ ਇਸ ਚੀਜ਼ ਤੇ ਟਿੱਪਣੀ ਨਹੀਂ ਕਰਨੀ। ਅਸੀਂ ਤੇ ਆਪਣਾ ਕੰਮ ਕਰਨਾ, ਉਹ ਆਪਣਾ ਕਰਨ, ਆਪਣੇ ਘਰੇ ਰਾਜੀ ਰਹਿਣ।
ਹੁਣ ਇਹ ਝੰਡਾ ਔਰ ਬੈਚ ਇਹ ਨਵੇਂ ਆ ਸਰ।
ਇਹ ਨਵੇਂ ਇਸ਼ੂ ਕੀਤੇ ਜੀ ਅਸੀਂ, ਸਾਡੇ ਚੰਦ ਦਿਨਾਂ ਚ ਆਉਣ ਵਾਲੇ ਆ ਬੈਚ ਤੇ ਝੰਡੇ ਕੁਛ ਆਈ ਆ ਜਿਹੜੇ ਤੇ ਜਿਹੜੇ ਬਣਵਾਏ ਆ, ਜਿਹੜੇ ਬਾਕੀ ਬਣ ਕੇ ਆਉਣੇ ਆ, ਇੱਕ ਦੋ ਦਿਨਾਂ 'ਚ ਤੁਹਾਨੂੰ ਉਹ ਜਨਤਕ ਕਰਾਂਗੇ। ਇਹੀ ਰੰਗ, ਇਹੀ ਬੈਚ, ਇਹੀ ਝੰਡਾ, ਸਾਰੇ ਤਰ੍ਹਾਂ ਦਾ ਇਹੀ ਰੰਗ ਸਾਡੀ ਯੂਨੀਅਨ। ਇਹ ਤੋਤੇ ਵਾਲਾ ਜੀ ਜਿਹੜੀ ਇਹ ਖਤਮ ਹੋ ਚੁੱਕੀ ਆ।
ਯੂਨੀਅਨ ਦੇ ਵਿੱਚ ਇੱਕ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਹੁੰਦੀਆਂ, ਤਾਂ ਇਹ ਭਾਰਤੀ ਕਿਸਾਨ ਯੂਨੀਅਨ ਪੰਜਾਬ ਖਹਿਰਾ, ਤਾਂ ਤੁਹਾਡਾ ਪਿੰਡ ਵੀ ਖਹਿਰਾ ਵਾ, ਤਾਂ ਅਹੁਦਿਆਂ ਦੀ ਵੰਡ ਦੇ ਵਿੱਚ ਬੜਾ ਵੱਡਾ ਰੌਲਾ ਪੈਂਦਾ ਹੁੰਦਾ ਹੈ ਕਿ ਉਹਨੂੰ ਵੱਡਾ ਅਹੁਦਾ ਦੇਤਾ, ਉਹਨੂੰ ਛੋਟਾ ਦੇਤਾ।
ਬਿਲਕੁਲ ਹਾਂਜੀ।
ਤਾਂ ਤੁਹਾਡੇ ਕੋਲ ਕੀ ਅਹੁਦਾ ਇਸ ਟਾਈਮ?
ਸਾਡੇ ਕੋਲ ਜੀ ਕਮੇਟੀ ਨੇ ਮਾਣ ਕੀਤਾ, ਸੂਬਾ ਪ੍ਰਧਾਨ ਜਿਹੜਾ ਚੋਣ ਕੀਤੀ ਆ, ਸੂਬਾ ਪ੍ਰਧਾਨ ਦਾ ਉਹਦਾ ਜੀ। ਸਾਡੇ ਜਿੰਨੀ ਟੀਮ ਹੈਗੀ, ਇਹ ਭਾਰਤੀ ਕਿਸਾਨ ਯੂਨੀਅਨ ਖਹਿਰਾ ਦੀ ਕਰੀਮ ਆ, ਇਹਦੇ ਵਿੱਚ ਕੋਈ ਸਾਡੀ ਲੜਾਈ ਨਹੀਂ। ਪ੍ਰਧਾਨ ਸਾਰੇ ਵੀਰ ਪ੍ਰਧਾਨ।
ਇਹ ਐਦਾਂ ਨਾ ਹੋਵੇ ਨਾ ਕਿੱਦਾਂ ਕਿ ਹੁਣ ਤੁਹਾਡੇ ਪੁਰਾਣਾ ਪ੍ਰਧਾਨ ਸੀ, ਉਹ ਤੁਹਾਨੂੰ ਸਹੀ ਨਹੀਂ ਲੱਗਿਆ, ਤੇ ਕੱਲ੍ਹ ਨੂੰ ਏਦਾਂ ਨਾ ਹੋਵੇ ਕਿ ਜੋ ਤੁਹਾਡੇ ਯੂਨੀਅਨ ਦੇ ਦੂਜੇ ਆ, ਤੁਸੀਂ ਵੀ ਚੰਗੇ ਨਾ ਲੱਗੋ ਤੇ ਕੋਈ ਯੂਨੀਅਨ ਦਾ ਹੋਰ ਆਰੰਭ ਹੋ ਜੇ।
ਮੈਂ ਕਿਹਾ ਜੀ ਇਹ ਕੋਰ ਕਮੇਟੀ ਕੋ ਪਾਵਰ ਆ, ਪ੍ਰਧਾਨ ਮੰਤਰੀ ਬਣਦਾ, ਐਮਪੀ ਲਾਉਂਦੇ ਥੱਲੇ, ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਬਹੁਤ ਸਟੇਟਾਂ ਦੇ ਵਿੱਚ ਇੱਦਾਂ ਹੋਇਆ। ਜੇ ਮੈਂ ਗਲਤ ਕਰੂੰਗਾ ਤਾਂ ਮੈਨੂੰ ਵੀ ਲਾਹ ਕੇ ਪਾਸੇ ਕਰਨਗੇ। ਇਹ ਕੋਈ ਮੇਰੀ ਨਿੱਜੀ ਜਾਇਦਾਦ ਮੇਰੇ ਮਾਂ-ਬਾਪ ਦੀ ਥੋੜੀ, ਇਹ ਆਪਣੀ ਮਿਹਨਤ ਦਾ ਫਲ ਜਿਹੜਾ ਇਹ ਵੀਰਾਂ ਨੇ ਸਿਹਰਾ ਲਾਇਆ ਵਾ।
ਤੁਸੀਂ ਕਹਿ ਰਹੇ ਹੋ ਕਿ ਮੇਰੀ ਨਿੱਜੀ ਜਾਇਦਾਦ ਨਹੀਂ ਹੈ, ਮੇਰੀ ਨਿੱਜੀ ਪ੍ਰਾਪਰਟੀ ਨਹੀਂ ਹੈ। ਜੋ ਆਡੀਓ ਵਾਇਰਲ ਹੋਈ ਸੀ ਤਾਂ ਉਹਦੇ ਵਿੱਚ ਕਿਹਾ ਗਿਆ ਸੀ ਮੈਂ ਬੜੀ ਮਿਹਨਤ ਕੀਤੀ ਹੈ, ਮੈਂ ਖੂਨ ਪਸੀਨਾ ਵਹਾਇਆ, ਇਸ ਤਰ੍ਹਾਂ ਗੱਲਬਾਤ ਕੀਤੀ ਜਾ ਰਹੀ ਸੀ, ਕਹਿੰਦੇ ਕਿ ਸਾਰਾ ਕੁਝ ਮੇਰਾ ਹੁੰਦਾ।
ਬਿਲਕੁਲ।
ਤੁਸੀਂ ਕਹਿ ਰਹੇ ਹੋ ਕਿ ਮੇਰੀ ਨਿੱਜੀ ਪ੍ਰਾਪਰਟੀ ਨਹੀਂ ਹੈ।
ਦੇਖੋ ਜੀ, ਇਸੇ ਚੀਜ਼ ਨੇ ਸਾਡੀ ਦੂਰੀ ਬਣਾਈ ਹੈ, ਜਿਹੜੀ ਉਹ ਆਪਦੀ ਆਪਦੀ ਪ੍ਰਾਪਰਟੀ ਬਣਾ ਕੇ ਬੈਠਾ। ਮੈਂ ਖੂਨ ਪਸੀਨਾ ਇੱਕ ਕੀਤਾ, ਖੂਨ ਪਸੀਨਾ ਅਸੀਂ ਉਹਦੇ ਨਾਲੋਂ ਵੱਧ ਵਹਾਇਆ। ਉਹ ਹੁਣ ਦੱਸਾਂਗੇ ਜੇ ਸਾਡੇ ਨਾਲ ਚੱਲੂਗਾ ਸਹੀ ਤਰੀਕੇ ਠੀਕ, ਫਿਰ ਅੱਗੇ ਅੱਗੇ ਆਉਣ ਵਾਲੀ ਵੀਡੀਓ ਜਨਤਕ ਕਰਾਂਗੇ ਕਿਹਨੇ ਖੂਨ ਪਸੀਨਾ ਕੀਤਾ ਤੇ ਕਿਹਨੇ ਨਹੀਂ ਕੀਤਾ। ਅਸੀਂ ਇਮਾਨਦਾਰੀ ਨਾਲ, ਤਨਦੇਹੀ ਨਾਲ ਇਹ ਜਿਹੜੀ ਜਿਹੜੀ ਸੇਵਾ ਮਿਲੀ ਆ, ਇਹਦੇ ਵਿੱਚ ਜੇ ਤਾਂ ਜ਼ਿੰਦਗੀ ਰਹੀ ਜਿੰਨਾ ਚਿਰ ਸਾਡੇ ਤੇ ਕੋਈ ਉਂਗਲ ਨਹੀਂ ਕਰੂਗਾ। ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਗੁਰੂ ਘਰੋਂ ਚੱਲੇ ਸੀ ਉਦਣ ਜਦੋਂ ਮੈਂ ਆਗਾਜ਼ ਕੀਤਾ ਸੀ ਤੋਤੇਵਾਲ ਦਾ, ਤੇ ਉੱਥੇ ਹੀ ਫਿਰ ਦੁਬਾਰਾ ਤੂੰ ਤੂੰ ਮੈਂ ਮੈਂ ਹੋਈ ਇਹਨਾਂ ਹੀ ਰੁਪਈਆਂ ਨੂੰ ਲੈ ਕੇ। ਰੁਪਈਏ ਜਿਹੜੀ ਇੱਕ ਇਹੋ ਜਿਹੀ ਚੀਜ਼ ਆ ਤੇ ਆ ਜਲੰਧਰ ਜ਼ਿਲ੍ਹੇ ਦੀ ਦੂਸਰੀਆਂ ਜਥੇਬੰਦੀਆਂ ਦੇਖ ਰਹੇ ਆ ਕੀ ਕੁਝ ਬਣਿਆ ਪਿਆ, ਪਰ ਉਹ ਸਾਡੇ ਕੋਈ ਲਾਂਭਾ ਨਹੀਂ ਆਊਗਾ। ਇਹ ਜਿੰਨੇ ਸੱਜਣ ਆਏ ਆ ਜੇਬ ਚੋਂ ਲਾਉਣ ਵਾਲੇ ਆ, ਕਿਸੇ ਨੇ ਕਿਸੇ ਕੋਲੋਂ ਮੰਗਣਾ ਨਹੀਂ। ਸਾਡਾ ਹੀ ਇੱਕ ਫੈਸਲਾ ਇਹ ਕੋਰ ਕਮੇਟੀ ਨੇ ਤੈਅ ਕੀਤਾ, ਬੈਚ ਤੇ ਝੰਡੇ ਜੋ ਵੀ ਹੈਗਾ ਫਸਟ ਟਾਈਮ ਉਹ ਜਿੰਨੇ ਸਾਡੇ ਜ਼ਿਲ੍ਹੇ ਚੱਲਦੇ ਨੇ ਉਹਨਾਂ ਜ਼ਿਲ੍ਹਿਆਂ 'ਚ ਪਗੜੀ, ਸਰੋਪਾ ਜਿਹੜਾ ਰੰਗ ਤੈਅ ਕਰਨਾ ਸੀ ਤੇ ਨਾਲ ਬੈਚ ਤੇ ਝੰਡੇ ਉਹ ਫਸਟ ਟਾਈਮ ਦੇਵਾਂਗੇ। ਫਿਰ ਜਿਵੇਂ ਜਿਵੇਂ ਸਾਡਾ ਕੇਡਰ ਜ਼ਿਲ੍ਹੇ 'ਚ ਵਧੂਗਾ, ਜਿਹੜੇ ਜਿਹੜੇ ਜ਼ਿਲ੍ਹੇ ਉੱਦਾਂ ਉੱਦਾਂ ਮੁਹੱਈਆ ਅਸੀਂ, ਉਹ ਸਾਡੀ ਜ਼ਿੰਮੇਵਾਰੀ ਹੈ ਜਿਹੜੀ ਟੀਮ ਕੋਰ ਕਮੇਟੀ ਸਾਡੇ ਨਾਲ ਇਹਨਾਂ ਨੇ ਫੈਸਲਾ ਕਰਨਾ, ਜੇਲ੍ਹ ਚੋਂ ਕਿਸੇ ਕੋਲ ਰੁਪਈਆ ਨਹੀਂ ਲਵਾਉਣਾ। ਮਿਹਨਤ ਕਰਦੇ ਆ, ਮਿਹਨਤ ਕਰਦੇ ਰਹਾਂਗੇ।
ਅੱਗੇ ਹੋਰ ਵੀ ਨੇ। ਹਾਂਜੀ ਸਰ, ਤੁਸੀਂ ਵੀ ਅੱਜ ਇਸ ਮੀਟਿੰਗ ਦੇ ਵਿੱਚੋਂ ਅਹੁਦਿਆਂ ਨੂੰ ਲੈ ਕੇ ਕੋਈ ਵੰਡ ਵੀ ਹੋਈ ਹੈ?
ਇਹ ਜੀ ਅਹੁਦਿਆਂ ਨੂੰ ਲੈ ਕੇ ਅਜੇ ਕੋਈ ਵੰਡ ਨਹੀਂ ਹੋਈ। ਅਜੇ ਸਿਰਫ ਤੋਂ ਸਿਰਫ ਅਸੀਂ ਆਪਣਾ ਸੂਬਾ ਪ੍ਰਧਾਨ ਖਹਿਰਾ ਸਾਹਿਬ ਬਣਾਏ ਆ ਤੇ ਅਹੁਦਿਆਂ ਦਾ ਸਾਡਾ ਕੋਈ ਰੌਲਾ ਨਹੀਂ। ਅੱਗੇ ਵੀ ਨਹੀਂ ਸੀ ਅਹੁਦਿਆਂ ਦਾ ਰੌਲਾ ਤੇ ਹੁਣ ਵੀ ਕੋਈ ਰੌਲਾ ਨਹੀਂ। ਸਾਡਾ ਇੱਕ ਪਰਿਵਾਰ ਆ, ਅਸੀਂ ਆਪਦੇ ਪਰਿਵਾਰ ਦੀ ਤਰ੍ਹਾਂ ਚੱਲਾਂਗੇ, ਕੋਈ ਅਹੁਦਿਆਂ ਵਾਲੀ ਕੋਈ ਗੱਲ ਨਹੀਂ ਜੀ।
ਹੋਰ ਇਸ ਯੂਨੀਅਨ ਦੇ ਅਗਲੇ ਜਾ ਕੇ ਕੀ ਵੱਡੇ ਫੈਸਲੇ ਲੈ ਸਕਦੇ ਆ, ਕੀ ਮੁੱਦੇ ਹੋਣਗੇ, ਕੀ ਏਜੰਡੇ ਹੋਣਗੇ?
ਏਜੰਡੇ ਜੀ ਕਿਸਾਨੀ ਦੇ ਮੁੱਦੇ ਤੁਹਾਨੂੰ ਪਤਾ ਬਹੁਤ ਵੱਡੇ ਚੱਲਣ ਡਏ ਆ। ਆ ਪਿੱਛੇ ਹੜ੍ਹ ਆਇਆ, ਹੜ੍ਹਾਂ ਤੇ ਸਰਕਾਰਾਂ ਨੇ ਕੁਛ ਨਹੀਂ ਕੀਤਾ, ਹੋਰ ਆਮ ਜਨਤਾ ਕਰ ਰਹੀ ਆ। ਸਾਡੀ ਯੂਨੀਅਨ ਵੱਧ ਤੋਂ ਵੱਧ ਸੇਵਾ ਕਰੂਗੀ, ਜਿੱਥੇ ਸਰਕਾਰ ਕੋਲੋਂ ਲੈਣਾ ਆ ਉੱਥੇ ਸਾਡੇ ਵੱਡੇ ਸੰਘਰਸ਼ ਰਹਿਣਗੇ। ਅਸੀਂ ਇਮਾਨਦਾਰੀ ਨਾਲ ਸਾਡੀ ਯੂਨੀਅਨ ਅੱਗੇ ਵੀ ਕੰਮ ਕਰਦੀ ਰਹੀ ਤੇ ਹੁਣ ਵੀ ਕਰੂਗੀ। ਅਸੀਂ ਲੋਕਾਂ ਦੇ ਨਾਲ ਚੱਲਾਂਗੇ ਬਿਲਕੁਲ, ਜਿੱਥੇ ਕਿਸੇ ਨਾਲ ਧੱਕਾ ਹੋਊਗਾ ਉਹਦੇ ਨਾਲ ਖੜੋਵਾਂਗੇ। ਤੇ ਸਰਕਾਰ ਕੋਲ ਜਿਹੜੀਆਂ ਮੰਗਾਂ ਆ ਸਾਡੀਆਂ ਐਸ ਕੇ ਐਮ ਦੇ, ਦੇ ਨਾਲ ਅਸੀਂ ਜੋ ਸਾਡੇ ਫੈਸਲੇ ਆ ਉਹਦੇ ਅਸੀਂ ਹਿਸਾਬ ਕਿਤਾਬ ਨਾਲ ਚੱਲਾਂਗੇ।
ਤਾਂ ਵੀਰ ਜੀ ਦੇਖੋ ਕਿ ਯੂਨੀਅਨਾਂ ਪੰਜਾਬ ਦੇ ਵਿੱਚ ਬਹੁਤ ਹੋ ਚੁੱਕੀਆਂ, ਕੀ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਯੂਨੀਅਨਾਂ ਲਗਾਤਾਰ ਵੱਧ ਰਹੀਆਂ ਤੇ ਕੁਝ ਯੂਨੀਅਨਾਂ ਸਾਰੇ ਨੇ ਕਹਿੰਦੇ ਕੁਝ ਯੂਨੀਅਨ ਤੇ ਆਰੋਪ ਵੀ ਲੱਗੇ ਹੋਏ ਆ ਪੈਸੋਂ ਲੈ ਕੇ ਜਾਂ ਹੋਰ, ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਉਹ ਚੀਜ਼ ਘੱਟ ਨਹੀਂ ਰਹੀ ਕਿ ਯੂਨੀਅਨ ਸਿਰਫ ਫਾਇਦੇ ਲਈ ਬਣਾਈ ਜਾਂਦੀਆਂ?
ਜੀ।
ਤੁਹਾਡਾ ਕੋਈ ਨਿੱਜੀ ਸਵਾਰਥ ਤਾਂ ਨਹੀਂ ਹੋਊਗਾ?
ਦੇਖੋ ਜੀ ਵੀਰ ਜੀ, ਸਾਡਾ ਕੋਈ ਨਿੱਜੀ ਸਵਾਰਥ ਨਹੀਂ ਗਾ। ਸਾਡੇ ਮਨ ਦੇ ਵਿੱਚ ਇੱਕ ਸ਼ੌਂਕ ਆ, ਇੱਕ ਜਾਗਦਾ ਵਾ ਸਾਡੇ ਅੰਦਰੋਂ, ਅਸੀਂ ਜਿਹੜੀ ਜਨਤਾ ਦੀ ਆਵਾਜ਼ ਆ ਉਹ ਸਰਕਾਰੇ ਦਰਬਾਰੇ ਪਹੁੰਚਾਈਏ। ਅਸੀਂ ਸਾਡੀ ਇਹ ਨਿੱਜੀ ਪ੍ਰਾਪਰਟੀ ਨਹੀਂ ਕਿ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸ ਦਿੱਤਾ ਵਾ, ਕਿਉਂਕਿ ਅਸੀਂ ਥੱਲਿਓਂ ਉੱਠੇ ਆ ਤੇ ਇੱਥੇ ਧਰਤੀ ਦੇ ਨਾਲ ਹੀ ਸਾਡੇ ਮਹਾਰਾਜ ਕਰੇ ਪੈਰ ਲੱਗੇ ਰਹਿਣ, ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ। ਜਥੇਬੰਦੀਆਂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਆਪਣੇ ਸਵਾਰਥ ਵਾਸਤੇ ਜਾਂ ਕੋਈ ਪੈਸੇ ਵਾਸਤੇ, ਪੈਸੇ ਵਾਸਤੇ ਇਦਾਂ ਦੀ ਕੋਈ ਗੱਲ ਵੀ ਹੈ ਨਹੀਂਗੀ। ਸਾਡੇ ਝੰਡੇ, ਬੈਚ, ਪਗੜੀ ਜਿੱਥੋਂ ਤੱਕ ਹੈਗਾ ਵਾ ਸਾਡਾ, ਅਸੀਂ ਇਹ ਮਤਲਬ ਜਥੇਬੰਦੀ ਵੱਲੋਂ ਹੀ ਸਾਰੇ ਲੋਕਾਂ ਨੂੰ ਦਿੱਤਾ ਜਾਊਗਾ। ਅਸੀਂ ਲੋਕਾਂ ਦੀ ਤਨਦੇਹੀ ਦੇ ਨਾਲ ਜਿੱਥੋਂ ਤੱਕ ਆ ਮਦਦ ਕਰਦੇ ਆ ਤੇ ਕਰਦੇ ਰਵਾਂਗੇ। ਜਿਸ ਤਰ੍ਹਾਂ ਸਾਨੂੰ ਐਸਕੇਐਮ ਦਾ ਸਾਨੂੰ ਕੋਈ ਫੈਸਲਾ ਆਉਂਦਾ ਵਾ, ਸਾਨੂੰ ਦੱਸਦੇ ਪੁੱਛਦੇ ਆ ਵੀ ਤੁਸੀਂ ਕੀ ਕੀਤਾ, ਉਹਨਾਂ ਨੂੰ ਫਿਰ ਅਸੀਂ ਦੱਸਦੇ ਆ ਅਸੀਂ ਲੋਕਾਂ ਦੇ ਪ੍ਰਤੀ ਆਹ ਕੁਛ ਕੀਤਾ। ਫਿਰ ਉਹ ਦੱਸਦੇ ਵੀ ਤੁਸੀਂ ਐਦਾਂ ਕਰੋ, ਫਿਰ ਅਸੀਂ ਉੱਦਾਂ ਜਾ ਕੇ ਲੋਕਾਂ ਦੇ ਵਿੱਚ ਵਿਚਰਦੇ ਆ। ਹੁਣ ਜਿਸ ਤਰ੍ਹਾਂ ਤੁਸੀਂ ਦੇਖਿਆ ਹੜ੍ਹਾਂ ਦੇ ਵਿੱਚ ਆ, ਸਰਕਾਰ ਨੇ ਕਹਿਤਾ ਬੱਕਰੀ ਦਾ ਦਵਾਂਗੇ, ਮੱਝਾਂ ਦਾ ਦਵਾਂਗੇ, ਸਾਰਾ ਕੁਝ ਦਵਾਂਗੇ, ਕਿਸੇ ਨੇ ਕੁਛ ਨਹੀਂ ਦਿੱਤਾ। ਪਰ ਸਾਡਾ ਸੰਘਰਸ਼ ਜਾਰੀ ਆ। ਅਸੀਂ ਆਪਣੇ ਵੱਲੋਂ ਵੀ ਲੋਕਾਂ ਦੀ ਹੈਲਪ ਕਰਦੇ ਆ ਤੇ ਕਰਦੇ ਰਵਾਂਗੇ। ਸਰਕਾਰਾਂ ਦੇ ਆ ਜਿੱਥੇ ਵੀ ਕੋਈ ਜਾ ਕੇ ਧਰਨਾ ਦੇਣਾ ਵਾ, ਉੱਥੇ ਸਾਰਿਆਂ ਸੰਗਤਾਂ ਨੂੰ ਨਾਲ ਲੈ ਕੇ, ਲੋਕਾਂ ਨੂੰ ਨਾਲ ਲੈ ਕੇ ਲੋਕਾਂ ਦੀ ਆਵਾਜ਼ ਅਸੀਂ ਉੱਥੇ ਉਠਾਉਂਦੇ ਰਵਾਂਗੇ।
ਤਾਂ ਯੂਨੀਅਨ ਦੇ ਕੁਛ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ। ਇਹ ਯੂਨੀਅਨ ਦੇ ਜੋ ਮੈਂਬਰ ਖੜੇ ਆ, ਪਹਿਲਾਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਸੀ ਸਾਰੇ, ਪਰ ਅੱਜ ਇੱਕ ਨਵੇਂ ਯੂਨੀਅਨ ਦਾ ਆਰੰਭ ਹੋ ਚੁੱਕਿਆ ਹੈ, ਭਾਰਤੀ ਕਿਸਾਨ ਯੂਨੀਅਨ ਖਹਿਰਾ। ਹਾਂਜੀ ਸਰ, ਕੁਛ ਹੋਰ ਕਹਿਣਾ ਚਾਹੁੰਦੇ?
ਇੱਕ ਜੀ ਤੁਹਾਨੂੰ ਅਸੀਂ ਜਨਤਕ ਕਰ ਦਈਏ, ਇਹ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਝੰਡੇ ਸੀ ਜਿਨ੍ਹਾਂ ਹੇਠਾਂ ਹੀ ਕੰਮ ਕੀਤਾ ਲੰਮਾ ਸਮਾਂ।
ਹਾਂਜੀ, ਤੁਸੀਂ ਝੰਡੇ ਦੀ ਗੱਲ ਕੀਤੀ, ਝੰਡਿਆਂ ਨੂੰ ਲੈ ਕੇ ਬੜਾ ਵਿਵਾਦ ਕਈ ਵਾਰ ਹੋ ਜਾਂਦਾ। ਹੁਣ ਇਹ ਵਾਪਸ ਕੀਤੇ ਜਾਣਗੇ, ਕੀ ਹੋਊਗਾ ਯਾਰ?
ਨਹੀਂ ਜੀ, ਅਸੀਂ ਆਪਣੀ ਜੇਬ ਤੋਂ ਬਣਾਏ ਸੀ ਤੇ ਕੋਲ ਹੀ ਰਹਿਣਗੇ, ਸਹੀ ਜੇ ਸਤਿਕਾਰ ਕਰਾਂਗੇ ਝੰਡੇ ਦਾ।
ਤੇ ਕੋਲੇ ਹੀ ਰਹਿਣਗੇ। ਠੀਕ ਹੈ ਜੀ।
ਇਹਨਾਂ ਦਾ ਇਹਨਾਂ ਦਾ ਕੋਈ ਦੋਸ਼ ਨਹੀਂ, ਦੋਸ਼ ਜਿਹਦੇ ਹੈਗਾ ਸੀ ਉਹ ਉਹ ਭੁਗਤਣ ਡਏ ਆ ਜਿਨ੍ਹਾਂ ਤੇ ਦੋਸ਼ ਲੱਗਾ। ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਅਸੀਂ ਵਿਵਾਦਾਂ ਦਾ ਕਰਕੇ ਹੀ ਆਹ ਰੰਗ ਬਦਲਿਆ। ਥੋੜੇ ਦਿਨ ਪਹਿਲਾਂ ਰੰਧਾਵੇ ਨੇ ਇੱਕ ਨੇ ਦੱਸਿਆ ਸੀ ਸਾਡੇ ਝੰਡੇ ਵਰਤ ਰਹੇ ਆ। ਅਸੀਂ ਇਹ ਝੰਡੇ ਦੇ ਵਿੱਚ ਆ ਚਿੰਨ੍ਹ ਦੇਖ ਲਓ ਯੈਲੋ ਰੰਗ ਦਾ, ਇਹ ਆਮ ਜਥੇਬੰਦੀਆਂ ਨਾਲੋਂ ਵੱਖਰਾ ਕੀਤਾ ਇਹ ਸਾਡੇ ਝੰਡੇ ਦਾ।
ਇਹ ਹੁਣ ਡੰਡੇ ਤੇ ਝੰਡਾ ਹੋਰ ਪਾਇਆ ਜਾਊਗਾ।
ਹਾਂਜੀ, ਆਹ ਦਿਖਾ ਸਕਦੇ ਜੀ, ਇਹ ਤੋਤੇਵਾਲ, ਇਹ ਫੇਰ ਨਾ ਰੰਧਾਵੇ ਵਰਗੇ ਕਹਿਣਗੇ ਪੰਜਾਬ ਦੇ ਝੰਡੇ ਸੀਗੇ। ਇਹ ਸਾਡੇ ਕੋਲ ਕਾਫੀ ਮਾਤਰਾ 'ਚ ਪਿਆ। ਇਹ ਇਹ ਚੀਜ਼ ਦਾ ਸਤਿਕਾਰ ਆ, ਦਿਲੋਂ ਸਲੂਟ ਕਰਦੇ ਰਵਾਂਗੇ। ਸਾਡੇ ਵੀਰ ਜੀ ਹੁਣੀ ਇੱਕ ਕਵਿਤਾ ਵੀ ਸੁਣਾਉਂਦੇ ਹੁੰਦੇ ਆ ਝੰਡੇ ਤੋਂ। ਆਹ ਤੋਤੇਵਾਲ ਤੋਂ ਛੱਡ ਕੇ ਭਾਰਤੀ ਕਿਸਾਨ ਯੂਨੀਅਨ ਖਹਿਰਾ, ਇਹ ਝੰਡੇ ਨੂੰ ਅਸੀਂ ਜਿਹੜਾ ਤਨਦੇਹੀ ਨਾਲ ਇਹਨੂੰ ਦਿਲ ਦੇ ਨਾਲ ਰੱਖ ਕੇ ਰੱਖਾਂਗੇ। ਇਹ ਲੋਕਾਂ ਨੂੰ ਇਹਦੀ ਅਹਿਮੀਅਤ ਦਾ ਪਤਾ ਹੀ ਨਹੀਂ ਆ ਜਿਹੜੇ ਇਹਨੂੰ ਵਰਤਦੇ ਆ ਆਪਦੀ ਪਾਵਰ ਸਮਝ ਕੇ। ਇਹ ਸਾਡੀ ਕਿਸੇ ਦੀ ਵੀ ਨਿੱਜੀ ਪ੍ਰਾਪਰਟੀ ਨਹੀਂ। ਜਿੱਦਾਂ ਤੁਸੀਂ ਪਹਿਲਾਂ ਪੁੱਛਿਆ ਸੀ ਦੁਬਾਰਾ।
ਤੁਸੀਂ ਜੇਕਰ ਮੰਨ ਕੇ ਚੱਲਦੇ ਆ ਤੁਸੀਂ ਕੰਮ ਨਹੀਂ ਕਰਦੇ, ਸੋਚਣ ਦੀ ਗੱਲ ਆ, ਤਾਂ ਫਿਰ ਕੀ ਪ੍ਰਧਾਨ ਬਦਲਿਆ ਵੀ ਜਾ ਸਕਦਾ?
ਹੂੰ
ਇਹ ਕੋਈ ਫੈਸਲਾ ਕੋਈ ਵੀ ਲੈ ਸਕਦਾ,
ਇਹ ਜੀ ਕਮੇਟੀ ਨੇ ਫੈਸਲਾ, ਕੋਰ ਕਮੇਟੀ ਨੇ ਫੈਸਲਾ ਕਰਨਾ। ਉਹਨਾਂ ਕੰਮਾਂ ਨਾਲ ਹੀ ਇਹ ਜਿਹੜਾ ਸਤਿਕਾਰ ਕੀਤਾ। ਕੰਮ ਨਹੀਂ ਕਰਦਾ ਤੇ ਇਹਨਾਂ ਕੋਲ ਫੇਰ ਆਪਣੇ ਕੋਲ ਕੀ ਕਰਾਉਣਾ ਇਹਨਾਂ ਨੇ? ਜੇ ਆਪਾਂ ਜਨਤਾ ਦੀ ਆਵਾਜ਼ ਹੀ ਨਹੀਂ ਉਠਾਉਣੀ, ਆਪਾਂ ਨਿਕਲਣਾ ਨਹੀਂ, ਫੇਰ ਆਪਾਂ ਕੀ ਕਰਨਾ?
ਤੇ ਫਿਰ
ਇਹ ਇਹ ਜਿਹੜੇ ਘਰੋਂ ਨਿਕਲ ਕੇ ਆ ਜਿਹੜੀਆਂ ਚੀਜ਼ਾਂ ਸਫਲਤਾ ਹੋਈਆਂ ਸਾਡੀ, ਜਿਹੜੀ ਤੁਸੀਂ ਕਹਿੰਦੇ ਸੀਗੇ ਇਹ ਪਾਵਰਾਂ ਜਿਹੜੀਆਂ ਅਹੁਦਿਆਂ ਨੂੰ ਲੈ ਕੇ, ਇਹਦੇ ਵਿੱਚ ਕੋਈ ਵੀ ਅਹੁਦਿਆਂ ਵਾਲੀ ਗੱਲ ਨਹੀਂ, ਸਾਰੇ ਮੇਰੇ ਵੀਰ ਪ੍ਰਧਾਨ ਆ।
ਉਹਦੇ ਨੂੰ ਲੈ ਕੇ।
ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਮਾਣ ਇੱਦਾਂ ਹੀ ਰਹੂਗਾ। ਜਲਦੀ ਥੋੜੇ ਦਿਨਾਂ ਤੱਕ ਇੱਕ ਬਹੁਤ ਵੱਡੀ ਮੀਟਿੰਗ ਕਰਾਂਗੇ ਤੇ ਤੁਹਾਨੂੰ ਜ਼ਰੂਰ ਉਹਦੇ ਵਿੱਚ ਦੇਵਾਂਗੇ ਮੌਕਾ। ਤੇ ਸਾਰੀ ਸੰਗਤ ਦਾ ਇੱਥੇ ਆਉਣ ਤੇ ਜਿਹੜਾ ਇਹ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ, ਮੈਂ ਯੋਗ ਨਹੀਂ ਸੀ ਪਰ ਇਹਨਾਂ ਮਾਣ ਬਖਸ਼ਿਆ, ਉਹ ਜਿਹੜਾ ਮਾਣ ਇਹਨਾਂ ਦੇ ਮੈਂ ਸੀਸ ਝੁਕਾਉਣਾ। ਇਹ ਬਜ਼ੁਰਗ ਆ ਸਾਡੇ, ਇਹ ਸਾਡੇ ਚਾਚਾ ਜੀ ਹੈ, ਇਹ ਸਾਡੇ ਬਜ਼ੁਰਗਾਂ ਦੀ ਅਸ਼ੀਰਵਾਦ ਨਾਲ ਕੈਮਰਾਮੈਨ ਨੂੰ ਕਹੂੰਗਾ ਇਹਨਾਂ ਨਾਲ ਥੋੜਾ, ਇਹ ਸਾਡੇ ਬਜ਼ੁਰਗ ਨੇ, ਚਾਚਾ ਜੀ ਸਾਡੇ, ਇਹ ਸਾਡਾ ਇਕੱਠਾ ਪਰਿਵਾਰ ਇੱਥੇ ਡੇਰੇ ਦੇ ਵਿੱਚ ਇਹਨਾਂ ਦੇ ਅਸ਼ੀਰਵਾਦ ਨਾਲ ਜਿਹੜਾ ਆ ਇੱਥੋਂ ਤੱਕ ਪਹੁੰਚੇ ਹਾਂ। ਤੇ ਅਸੀਂ ਆ ਬਜ਼ੁਰਗਾਂ ਦਾ ਆਸਰਾ ਸਾਡੇ ਸਿਰ ਤੇ ਇਹਨਾਂ ਦਾ ਵੀ ਹੱਥ ਆ, ਵੱਡੇ ਆ ਸਾਰਿਆਂ ਦੇ ਵਿੱਚੋਂ।
ਪਰਮਾਤਮਾ ਦਾ
ਅਸੀਂ ਇਹਨਾਂ ਨੂੰ ਸੀਸ ਝੁਕਾ ਕੇ ਸਵੇਰ ਤੋਂ ਇਹਨਾਂ ਦੇ ਪੂਰਨ ਵਿੱਚ ਚੱਲਦੇ ਆ। ਇਹ ਝੰਡੇ ਦੀ ਦਿਲੋਂ ਸਲੂਟ, ਦਿਲੋਂ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ। ਇਹ ਝੰਡੇ ਨੂੰ ਏਦਾਂ ਹੀ ਬਰਕਰਾਰ ਰੱਖਾਂਗੇ ਜਿੰਨਾ ਚਿਰ ਸਾਹ ਹੈ।
ਬਹੁਤ ਬਹੁਤ ਧੰਨਵਾਦ, ਧੰਨਵਾਦ।
ਧੰਨਵਾਦ ਸਾਰੇ ਵੀਰਾਂ ਦਾ।
ਸਰੋਪਾ ਦੇਣਾ ਜੀ।
ਹਾਂਜੀ, ਤਾਂ ਇੱਕ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ ਕਿ ਭਾਰਤੀ ਕਿਸਾਨ ਯੂਨੀਅਨ ਖਹਿਰਾ ਦਾ ਆਰੰਭ ਹੋ ਚੁੱਕਿਆ ਹੈ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਯੂਨੀਅਨ ਕਿੰਨਾ ਕੁ ਕੰਮ ਕਰ ਸਕਦੀ ਹੈ?
ਬੋਲੇ ਸੋ ਨਿਹਾਲ।
ਤੁਸੀਂ ਆਪਣਾ ਕੀਮਤੀ ਵਿਚਾਰ ਕੈਮਰਾਮੈਨ ਸੋਨੂ ਹਰਦੀਪ, NNR news, ਪਿੰਡ ਖਹਿਰਾ।